ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਲਈ Amritsar time TV news.
ਲੋ ਜੀ, ਸਾਡੀ ਪ੍ਰੈਸ ਦੀ ਟੀਮ ਤੁਸੀਂ ਦੇਖ ਰਹੇ ਜੀ ਲਾਈਵ ਤਸਵੀਰਾਂ ਦੀ ਅੰਮ੍ਰਿਤਸਰ ਸਹਿਕਾਰੀ ਕਿਰਤ ਸਹਾਇਤਾ ਸਭਾ ਯੂਨੀਅਨ ਲਿਮਟਿਡ ਅੰਮ੍ਰਿਤਸਰ ਪਹੁੰਚੀ ਹੈ ਕਿ ਇੱਥੇ ਅੰਦਰ ਲੈ ਕੇ ਚੱਲਦੇ ਹਾਂ ਕਿ ਇੱਥੇ ਲੇਬਰ ਸੁਸਾਇਟੀਆਂ ਦੀ ਜੋ ਸਮੱਸਿਆ ਹੈ, ਸਭ ਤੋਂ ਵੱਡੀ ਸਮੱਸਿਆ ਇਹਨਾਂ ਦੀ ਇਹ ਹੈ। ਸਭ ਤੋਂ ਵੱਡੀ ਸਮੱਸਿਆ ਕੀ ਹੈ ਲੇਬਰ ਸੁਸਾਇਟੀ ਨੂੰ ਆ ਰਹੀ ਆ? ਇੱਕ ਇਹਨਾਂ ਦਾ ਨੋਟੀਫਿਕੇਸ਼ਨ ਹੀ ਜਾਰੀ ਨਹੀਂ ਹੋ ਰਿਹਾ। ਨੋਟੀਫਿਕੇਸ਼ਨ, ਉਹ ਨੋਟੀਫਿਕੇਸ਼ਨ ਹੁੰਦੀ ਆ ਕਿ ਜੋ ਸਰਕਾਰਾਂ ਵੱਲੋਂ ਲਗਾਤਾਰ ਜੋ ਲੇਬਰ ਸੁਸਾਇਟੀਆਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ, ਸਹੂਲਤਾਂ ਤੋਂ ਉਹਨਾਂ ਨੂੰ ਵਾਂਝਾ ਕੀਤਾ ਜਾ ਰਿਹਾ। ਵਾਂਝਾ ਕਰਦੇ ਕਿ ਤਕਰੀਬਨ ਅਗਸਤ ਮਹੀਨੇ ਦੇ ਵਿੱਚ ਖਤਮ ਹੋਏ, ਅਗਸਤ ਮਹੀਨਾ ਆ ਗਿਆ, ਅੱਜ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ। ਨੋਟੀਫਿਕੇਸ਼ਨ ਸਭ ਤੋਂ ਵੱਡੀ ਸਹੂਲਤ ਸੀ ਕਿ ਜੋ 60 ਲੱਖ ਤੱਕ ਜਿਹੜੀ ਕੋਆਪਰੇਟਿਵ ਸੁਸਾਇਟੀਆਂ, ਲੇਬਰ ਸੁਸਾਇਟੀਆਂ ਉਹ ਟੈਂਡਰ ਦੇ ਸਕਦੀਆਂ ਸਨ। ਉਹਨਾਂ 'ਚ ਠੇਕੇਦਾਰ, ਸਰਮਾਏਦਾਰ, ਜ਼ਗੀਰਦਾਰ ਨਹੀਂ ਸੀ ਟੈਂਡਰ ਵਿੱਚ ਆ ਕੇ ਰੇਟ ਮੁਕਾਬਲਾ ਕਰ ਸਕਦਾ ਸੀ। ਮਗਰ ਉਹਦਾ ਤਾਂ ਇੱਕ ਸਹੂਲਤ ਇਹਨਾਂ ਤੋਂ ਵੱਡੀ, ਸਭ ਤੋਂ ਵੱਡੀ ਜਿਹੜੀ ਖੋਹੀ ਗਈ ਆ ਆਮ ਪਾਰਟੀ ਵੱਲੋਂ ਕਿ 10 ਲੱਖ ਤੱਕ ਆਫਲਾਈਨ ਸੀ, ਕਿ ਉਹ ਜਿਹੜੇ ਆਫਲਾਈਨ ਟੈਂਡਰ ਸੀ ਉਹਨਾਂ ਦੇ ਵਿੱਚ ਇਹ ਲੇਬਰ ਸੁਸਾਇਟੀਆਂ ਆਉਂਦੀ ਸੀ, ਆਪਣੇ ਟੈਂਡਰ ਦੇ ਕੇ ਆਪਣਾ ਕਾਰੋਬਾਰ ਚਲਾ ਸਕਦੇ, ਕਿਉਂਕਿ ਇਹਨਾਂ ਦੇ ਇੱਕ ਲੇਬਰ ਸੁਸਾਇਟੀ ਦੇ ਮਗਰ ਕਈਆਂ ਦਾ 21 ਮੈਂਬਰ ਹੈ, ਕਈਆਂ ਦਾ 51, ਤੇ ਉਹਨਾਂ ਦਾ ਰੁਜ਼ਗਾਰ ਚੱਲਦਾ ਸੀ। ਇਹ ਜਿਹੜੀ ਇਹ ਸਕੀਮ ਲਾਗੂ ਜਿਹੜੇ ਪੰਜਾਬ ਸਰਕਾਰ ਤੋਂ ਪਹਿਲੇ ਜਿਹੜਾ ਸਾਡੇ 1953 ਚ ਲਾਗੂ ਹੋਇਆ ਸੀ ਵੀ ਕੁਝ ਗਰੀਬ ਲੇਬਰ ਸਭਾਵਾਂ ਦੇ ਜਿਹੜੇ ਮੈਂਬਰ ਆ ਪਿੰਡਾਂ ਦੇ ਵਿੱਚ ਬੇਰੁਜ਼ਗਾਰ, ਉਹਨਾਂ ਨੂੰ ਇਕੱਤਰ ਕਰਕੇ ਉਹਨਾਂ ਤੋਂ ਇੱਕ ਲੇਬਰ ਸੁਸਾਇਟੀ ਰਜਿਸਟਰ ਕੀਤੀ ਜਾਵੇ। ਉਹ ਉਸੇ ਸਕੀਮਾਂ ਤੋਂ ਪੰਜਾਬ ਸਰਕਾਰ ਨਾਲ ਜੋ ਲਾ ਲਓ, ਜੋ ਸਰਕਾਰਾਂ ਨੇ ਸਕੀਮਾਂ ਬਣਾਈਆਂ, ਉਸੇ ਸਕੀਮਾਂ ਤਹਿਤ ਸਾਡੇ ਮਾਨਯੋਗ ਰਜਿਸਟਰਾਰ ਚੰਡੀਗੜ੍ਹ ਉਹਨਾਂ ਸੁਸਾਇਟੀਆਂ ਰਜਿਸਟਰ ਕੀਤੀ ਗਈਆਂ। ਉਹਦੇ ਤਹਿਤ ਇਹਨਾਂ ਨੂੰ ਰੁਜ਼ਗਾਰ ਮਿਲਿਆ। ਪਰ ਉਹ 10 ਲੱਖ ਤਾਂ ਦੇ ਰਹੇ ਸੀ ਇਹਨਾਂ ਨੂੰ ਸਹੂਲਤ ਜਿਹੜਾ ਆਫਲਾਈਨ, ਤੇ 60 ਲੱਖ ਤੱਕ ਇਹਨਾਂ ਦੇ ਵਿੱਚ ਕੋਈ ਵੀ ਆ ਕੇ ਧੜੱਲੇ ਦਾ, ਜ਼ਗੀਰਦਾਰ, ਸਰਮਾਏਦਾਰ ਟੈਂਡਰ ਨਹੀਂ ਦੇ ਸਕਦਾ। ਪਰ ਉਹ ਸਰਕਾਰਾਂ ਤਬਦੀਲ ਹੋਈਆਂ, ਨਵੀਂ ਆਈ ਸਰਕਾਰ, ਉਹ ਸਰਕਾਰ ਨੇ ਕੀ ਕੀਤਾ? 10 ਲੱਖ ਤੋਂ ਇਹਨਾਂ ਨੂੰ ਵਾਂਝਾ ਕਰਤਾ, 5 ਲੱਖ ਕਰਤਾ। ਉਹ ਤੋਂ ਇਹਨਾਂ ਦਾ ਹੱਕ ਉਹ ਵੀ ਖੋਇਆ ਗਿਆ। ਦੂਸਰਾ ਹੱਕ ਇਹਨਾਂ ਤੇ ਉਹ ਤਾਨਾਸ਼ਾਹੀ ਥੋਪਿਆ ਗਿਆ ਤੇ ਕਿਹੜੇ ਟੈਂਡਰ ਆ ਛੋਟੇ ਛੋਟੇ, ਕੋਈ 2 ਲੱਖ, 5 ਲੱਖ ਦਾ, ਉਹਨਾਂ ਨੇ ਕੀ ਕੀਤਾ? ਸਰਮਾਏਦਾਰ ਨੂੰ ਉਹ ਸਹੂਲਤ ਪਹੁੰਚਾਉਣ ਦੀ ਖਾਤਰ, ਉਹਨਾਂ ਦੇ ਘਰ ਭਰਨ ਦੀ ਖਾਤਰ, ਉਹਨਾਂ ਦਾ ਢਿੱਡ ਭਰਨ ਦੀ ਖਾਤਰ ਇਹਨਾਂ ਇੱਕੋ ਹੀ ਟੈਂਡਰ ਜਿਹੜੇ ਆ ਉਹ ਕਰੋੜਾਂ 'ਚ ਲਾਤੇ ਆ, ਕਲਾਬਾ ਕੀਤੇ ਗਏ ਟੈਂਡਰ, ਟੈਂਡਰ ਕਲਾਬਾ ਕੀਤੇ ਗਏ ਆ, ਜਿਹਦੇ ਨਾਲ ਮਾਰੂ ਨੀਤੀਆਂ ਅਪਣਾ ਕੇ ਸਰਕਾਰ ਵੱਲੋਂ ਗਰੀਬਾਂ ਦਾ ਹੱਕ ਖੋਇਆ ਗਿਆ। ਤੇ ਅੱਜ ਲੇਬਰ ਸੁਸਾਇਟੀਆਂ ਉਹ ਆ ਕੇ ਬੇਕਾਰ, ਬੇਰੁਜ਼ਗਾਰ ਨੂੰ ਕਿੰਨੇ ਬੇਕਾਰ ਹੋ ਕੇ ਉਹ ਟੁੱਟਣ ਦੇ ਕਿਨਾਰੇ ਪਹੁੰਚ ਚੁੱਕੀਆਂ।
ਔਰ ਦੂਜਾ ਜਿਹੜਾ ਕੋਆਪਰੇਟਿਵ ਮਹਿਕਮਾ ਬਣਿਆ ਵਾ, ਜਿਹਨੂੰ ਕਹਿੰਦੇ ਆ ਸਾਡੇ ਇੰਸਪੈਕਟਰ ਲੇਬਰ, ER ਸਾਹਿਬ, DR ਸਾਹਿਬ, ਰਜਿਸਟਰਾਰ ਸਾਡੇ, ਜੁਆਇੰਟ ਰਜਿਸਟਰ, ਉਹ ਕਦੇ ਨਹੀਂ ਸੋਚਦੇ ਵੀ ਇਹ ਜਿਹੜੀ ਕੋਆਪਰੇਟਿਵ ਮਹਿਕਮਾ ਸਾਡਾ ਮਹਿਕਮਾ, ਅਸੀਂ ਇਹਨਾਂ ਦੇ ਨਾਲ ਚੱਲ ਕੇ ਤੇ ਇਹਨਾਂ ਦੀਆਂ ਸਹੂਲਤਾਂ ਨੂੰ ਚਾਲੂ ਕਰਾ ਸਕੀਏ। ਪਰ ਉਹਨਾਂ ਨੂੰ ਇਹ ਆਈ, ਇਹਨਾਂ ਨੂੰ ਫੋਨ ਆ ਜਾਣਗੇ, ਇਲੈਕਸ਼ਨ ਕਰਾਉਣੀ ਆ, ਇੰਸਪੈਕਸ਼ਨ ਕਰਾਉਣੀ ਆ। ਉਹਨਾਂ ਨੂੰ ਸਿਰਫ ਇਹੀ ਆ ਵੀ ਇਲੈਕਸ਼ਨ ਤੱਕ ਸੀਮਿਤ ਹੈ ਤੇ ਇੰਸਪੈਕਸ਼ਨ ਤੱਕ। ਬਾਕੀ ਉਹ ਜਿਹੜਾ ਇਹਨਾਂ ਦੀ ਬਣਿਆ ਕੋਆਪਰੇਟਿਵ ਮਹਿਕਮਾ ਕਿਉਂ ਬਣਿਆ, ਕਿਉਂ ਬਣਾ ਗਿਆ ਅਦਾਰਾ, ਸਰਕਾਰ ਤੋਂ ਬਹੁਤ ਬੜਾ ਵੱਡਾ ਸਵਾਲ ਹੈ ਸਾਡਾ। ਅਗਰ ਸਰਕਾਰ ਨੇ ਬਣਾਇਆ ਕੋਆਪਰੇਟਿਵ ਅਦਾਰਾ, ਤਾਂ ਇਹਨੂੰ ਕੋਆਪਰੇਟ ਕਰਨ ਦੀ ਬਜਾਏ, ਇਹਨਾਂ ਨੇ ਕੋਆਪਰੇਸ਼ਨ ਕਰਨ ਦੀ ਬਜਾਏ ਇਹਨਾਂ ਨੇ ਕਿਉਂ ਇਹਨਾਂ ਨੂੰ ਵਾਂਝਾ ਕੀਤਾ ਜਾ ਰਿਹਾ? ਸਭ ਤੋਂ ਵੱਡਾ ਮੇਨ ਮਕਸਦ ਆ, ਜਿਹਦੇ ਤਹਿਤ ਅਸੀਂ ਬਲਕਾਰ ਸਿੰਘ ਵਡਾਲੇ ਨਾਲ ਗੱਲ ਕੀਤੀ ਔਰ ਜਿਹਦੇ ਨਾਲ ਸਾਡੇ ਸਿੰਦਰ ਸਿੰਘ ਚਾਵਲਾ ਜੀ, ਰਣਜੀਤ ਸਿੰਘ ਅਜਨਾਲਾ, ਹੋਰ ਸਾਡੇ ਇੱਥੇ ਲੇਬਰ ਸੁਸਾਇਟੀ ਦੇ ਬੈਠੇ ਸੀ ਨੁਮਾਇੰਦੇ, ਗੱਲ ਕੀਤੀ, ਉਹਨਾਂ ਨੇ ਆਪਣਾ ਦੁੱਖ ਪ੍ਰਗਟ ਕੀਤਾ, ਜਿਹਦੇ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਦੇ ਨਾਲ ਅੰਮ੍ਰਿਤਸਰ, ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ, ਅੰਮ੍ਰਿਤਸਰ।
ਵੀ ਬਲਕਾਰ ਸਿੰਘ ਜੀ ਵਡਾਲਾ, ਚੇਅਰਮੈਨ ਪੰਜਾਬ।
ਅੱਜ ਦਾ ਕੀ ਮਸਲਾ ਆਪਣਾ ਲੇਬਰ ਸੁਸਾਇਟੀਆਂ ਦਾ?
ਅੱਜ ਮਸਲਾ ਜਿਹੜਾ ਨੋਟੀਫਿਕੇਸ਼ਨ ਨੂੰ ਇੱਕ ਸਾਲ ਪੂਰਾ ਹੋ ਚੁੱਕਾ, ਜੋ 8ਵੇਂ ਮਹੀਨੇ ਦਾ ਅਗਸਤ ਦਾ ਮੁੱਕਾ ਵਾ, ਅੱਜ ਪੂਰਾ ਸਾਲ ਹੋ ਗਿਆ। ਸਰਕਾਰ ਨੇ ਠੰਡੇ ਬਿਸਤਰੇ ਦੇ ਵਿੱਚ ਪਾਇਆ, ਅਜੇ ਤਾਈਂ ਉਹਨਾਂ ਨੇ ਕੀਤਾ ਨਹੀਂ। ਹਰਿਆਣੇ ਦਾ ਇੱਕ ਸਾਲ ਹੋ ਗਿਆ। ਹਰਿਆਣੇ ਦਾ 27 ਤਰੀਕ ਨੂੰ, 27/6 ਨੂੰ ਨੋਟੀਫਿਕੇਸ਼ਨ ਜਾਰੀ ਹੋ ਗਿਆ, ਪਰ ਪੰਜਾਬ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਇਹ ਪਹਿਲੋਂ ਨੋਟੀਫਿਕੇਸ਼ਨ ਵੀਕੇ ਸਿੰਘ ਕੋ 8 ਮਹੀਨੇ ਪਿਆ ਰਿਹਾ। ਫਿਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਤੇ ਇਸ ਨੋਟੀਫਿਕੇਸ਼ਨ ਨੂੰ ਲਾਈਨ ਤੇ ਲਿਆਂਦਾ। ਫਿਰ ਇਹਦੀ ਮੀਟਿੰਗ ਸਾਡੀ ਸੈਕਟਰੀ ਸ੍ਰੀ ਲੋਕ ਸ਼ੇਖਰ, ਸੈਕਟਰੀ ਪ੍ਰਿੰਸੀਪਲ ਸਕੱਤਰ ਵੀ ਰਹੇ ਤੇ ਸਾਡੇ ਕਰਤਾ ਵਿਭਾਗ ਦੇ ਸੈਕਟਰੀ ਵੀ ਸਨ। ਉਹਨਾਂ ਨੇ ਸਾਡੀ ਮੀਟਿੰਗ CM ਨਾਲ ਕਰਾਈ। ਅਸੀਂ CM house, ਜਿਨ੍ਹਾਂ ਵਿੱਚ PW ਮਹਿਕਮੇ ਦੇ ਅਫਸਰ ਸਾਹਿਬਾਨ, ਲੋਕਲ ਬਾਡੀ ਦੇ, ਨਹਿਰੀ ਵਿਭਾਗ, ਮੰਡੀ ਬੋਰਡ ਅਤੇ ਹੋਰ ਮਹਿਕਮੇ ਦੇ ਅਧਿਕਾਰੀ ਵੀ ਮੌਜੂਦ ਸਨ। ਮੁੱਖ ਮੰਤਰੀ ਸਾਹਿਬ ਨੇ ਭਰੋਸਾ ਦਿੱਤਾ ਕਿ ਨੋਟੀਫਿਕੇਸ਼ਨ ਜਲਦੀ ਕੀਤਾ ਜਾਊ, ਪਰ ਨੋਟੀਫਿਕੇਸ਼ਨ ਨੂੰ 3 ਮਹੀਨਿਆਂ ਬਾਅਦ ਪੀਕੇ ਸਨੇਹਾ ਨੂੰ ਦਿੱਤਾ, ਪਰ ਅੱਜ ਫਾਈਲ ਜਿਹੜੀ ਉਹਦੇ ਮੇਜ਼ ਤੇ ਰੁਲ ਰਹੀ ਆ। ਪਰ ਹਰਿਆਣੇ ਦਾ ਨੋਟੀਫਿਕੇਸ਼ਨ ਇੱਕ ਸਾਲ ਬਾਅਦ ਹੋ ਗਿਆ ਤੇ ਜਿਹਦੇ ਵਿੱਚ ਉਹਨਾਂ ਸਰਕਾਰੀ ਸਭਾਵਾਂ ਨੂੰ ਚੰਗੀਆਂ ਰਿਆਇਤਾਂ ਦਿੱਤੀਆਂ ਗਈਆਂ, ਜਿਨ੍ਹਾਂ ਵਿੱਚ ਉਹਨਾਂ ਨੇ ਦੋ ਕੈਟਾਗਰੀਆਂ ਰੱਖੀਆਂ, ਜਿਨ੍ਹਾਂ ਵਿੱਚ ਇੱਕ 60,000 ਤੇ ਇੱਕ 60 ਲੱਖ, ਇੱਕ 50,000। ਸਾਡਾ ਪਹਿਲਾਂ ਹੀ ਨੋਟੀਫਿਕੇਸ਼ਨ ਫੀਡ ਕੀਤਾ ਜਾਵੇ, ਜਿਵੇਂ ਕਿ 60 ਲੱਖ ਤੱਕ ਟੈਂਡਰ ਓਪਨ ਸਨ ਅਤੇ 10 ਲੱਖ ਤੱਕ ਦੇ ਟੈਂਡਰ ਆਫ ਸਨ। ਇਹ PW ਮਹਿਕਮੇ ਦਾ ਅੱਜ ਤੱਕ ਕੰਮ ਚੱਲਦਾ ਰਿਹਾ, ਕਿਸੇ ਨੇ ਵੀ 10 ਲੱਖ ਤੋਂ ਬਿਨਾਂ ਟੈਂਡਰ ਨਹੀਂ ਲਿਆ। PW ਮਹਿਕਮਾ ਲੇਬਰ ਸਭਾਵਾਂ ਦੇ ਦਫ਼ਤਰਾਂ 'ਚ ਨੋਟਿਸ ਦਿੰਦਾ ਸੀ ਤੇ ਉਹ ਆਪਣੇ ਟੈਂਡਰ ਵੱਖੋ ਵੱਖਰੇ 10 ਲੱਖ ਤੱਕ ਪਾਉਂਦੇ ਸਨ। ਉੱਪਰ ਜੋ ਨੈੱਟ ਤੇ ਟੈਂਡਰ ਹੁੰਦੇ ਸਨ, ਉਹ 60 ਲੱਖ ਤੱਕ ਸੀ। ਪਰ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਜਿਵੇਂ ਹਰਿਆਣਾ ਸਰਕਾਰ ਦਾ ਨੋਟੀਫਿਕੇਸ਼ਨ 27/6/2025 ਨੂੰ ਹੋ ਗਿਆ, ਸਾਨੂੰ ਵੀ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ। ਪੰਜਾਬ ਦੀਆਂ ਕਿਰਤ ਸਭਾਵਾਂ ਦਾ ਚੁੱਲ੍ਹੇ ਠੰਡੇ ਹੋ ਗਏ ਆ, ਜਿਨ੍ਹਾਂ ਵਿੱਚ 3200 ਮੈਂਬਰ, 32,000 ਮੈਂਬਰ ਕੰਮ ਕਰ ਰਿਹਾ ਵਾ, ਜਿਨ੍ਹਾਂ ਵਿੱਚ 19 ਇਹਦੇ ਵਿੱਚ ਯੂਨੀਅਨਾਂ ਕੰਮ ਕਰ ਰਹੀਆਂ ਹਨ, ਪਰ ਅਜੇ ਤੱਕ ਸਾਰੀਆਂ ਕੰਮ ਤੋਂ ਵਾਂਝੇ ਹਨ। ਵੱਡੇ ਠੇਕੇਦਾਰ ਤੇ ਧੜੱਲੇਦਾਰ ਕੰਮ ਲੈਂਦੇ ਹਨ, ਪਰ ਲੇਬਰ ਸੁਸਾਇਟੀਆਂ ਦੇ ਚੁੱਲ੍ਹੇ ਠੰਡੇ ਹਨ। ਮੈਂ CM ਨੂੰ ਬੇਨਤੀ ਕਰਦਾ ਕਿ ਇਹਨੂੰ ਜਲਦੀ ਤੋਂ ਜਲਦੀ ਇਸ ਨੋਟੀਫਿਕੇਸ਼ਨ ਨੂੰ ਰਿਪੀਟ ਕਰਕੇ ਜਾਰੀ ਕੀਤਾ ਜਾਵੇ ਅਤੇ ਜਿਹੜੇ ਠੰਡੇ ਹੋਏ ਚੁੱਲ੍ਹੇ ਉਹ ਦੁਬਾਰਾ ਜਿਹੜੇ ਜਲਣੇ ਚਾਲੂ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਰਿੰਦਰ ਚਾਵਲਾ। ਇਹ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਕੋਆਪਰੇਟਿਵ ਸੁਸਾਇਟੀਆਂ ਦਾ ਮਸਲਾ ਹੈ ਹਰਿਆਣੇ 'ਚ ਵੀ ਚੱਲਦਾ ਪਿਆ ਸੀ। ਜਿਸ ਤਰ੍ਹਾਂ ਸਾਡੇ ਪੰਜਾਬ 'ਚ ਅਗਸਤ 2024 ਤੋਂ ਨੋਟੀਫਿਕੇਸ਼ਨ ਸਾਡਾ ਖਤਮ ਹੋਇਆ, ਉਸ ਤੋਂ ਬਾਅਦ ਆਮ ਪਾਰਟੀ ਸਰਕਾਰ ਨੇ ਪੰਜਾਬ 'ਚ ਦੁਬਾਰਾ ਨੋਟੀਫਿਕੇਸ਼ਨ ਨਹੀਂ ਕੀਤਾ। ਪਰ ਅੱਜ ਭਰੋਸੇਯੋਗ ਸੂਤਰਾਂ ਪਤਾ ਲੱਗਾ ਕਿ ਹਰਿਆਣਾ ਸਰਕਾਰ ਨੇ ਕੋਆਪਰੇਟਿਵ ਸੁਸਾਇਟੀਆਂ ਨੂੰ ਬਣਦਾ ਹੱਕ ਉਹਨਾਂ ਨੂੰ ਲਿਖਤੀ ਦੇ ਦਿੱਤਾ ਗਿਆ। ਤੇ ਅਸੀਂ ਪੰਜਾਬ ਸਰਕਾਰ, ਮਾਨ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਮਾਨ ਸਰਕਾਰ ਸਾਹਿਬ, ਕਿ ਜਿਹੜੇ ਸਾਡੇ ਲੇਬਰ ਸੁਸਾਇਟੀਆਂ, ਪੰਜਾਬ ਦੀਆਂ ਲੇਬਰ ਸੁਸਾਇਟੀਆਂ, ਕਿ ਉਹ ਸਾਡੇ ਹਿੰਦੁਸਤਾਨ ਦਾ, ਇਹ ਪੰਜਾਬ ਸੂਬਾ ਨਹੀਂ ਹੈ ਕਿ ਅਸੀਂ ਇਸ ਤੋਂ ਬਾਹਰ ਹੈ? ਜਿਸ ਤਰ੍ਹਾਂ ਹਰਿਆਣਾ ਸਾਡੇ ਹਿੰਦੁਸਤਾਨ ਦਾ ਹਿੱਸਾ ਹੈ, ਸਾਡਾ ਹਿੰਦੁਸਤਾਨ ਦਾ ਪੰਜਾਬ ਹਿੱਸਾ ਹੈ, ਤੇ ਅਸੀਂ ਇਹਨਾਂ ਦੇ ਵਸਨੀਕ ਆ। ਸਾਡੀ ਇਹ ਡਿਮਾਂਡ ਹੈ, ਸਾਨੂੰ ਇਹ ਮੁਸ਼ਕਲ ਹੈ ਤੇ ਤੁਸੀਂ ਹੱਲ ਕਰੋ। ਅਸੀਂ ਤੁਹਾਨੂੰ ਵਾਰ-ਵਾਰ ਬੇਨਤੀਆਂ ਕਰਦੇ ਆ ਰਹੇ ਹਾਂ ਕਿ ਮਾਨ ਸਾਹਿਬ, ਘੱਟੋ ਘੱਟ 20 ਲੱਖ ਬੰਦਾ ਪੰਜਾਬ ਵਿੱਚ ਕੋਆਪਰੇਟਿਵ ਸੁਸਾਇਟੀਆਂ ਨੂੰ ਜਿਹੜੇ ਬਿਲੋਂਗ ਕਰਦੇ, ਉਹ ਅੱਜ ਬੇਰੁਜ਼ਗਾਰ ਹੋ ਗਿਆ ਹੈ। ਇਹ ਮੁੱਦਾ ਬਹੁਤ ਹੀ ਇੱਕ ਅਹਿਮ ਮੁੱਦਾ ਹੈ, ਜਿੱਥੇ ਗੌਰ ਬਹੁਤ ਜ਼ਰੂਰੀ ਕਰਨਾ ਹੈ। ਇਸ ਤੇ ਗੱਲ ਤੇ ਬਹੁਤ ਜ਼ਰੂਰੀ ਗੌਰ ਕਰਨਾ ਹੈ।
ਚਾਵਲਾ ਜੀ।
ਪਰ ਤੁਹਾਡੀ ਸਰਕਾਰ ਇਸ ਗੱਲ ਨੂੰ ਬਿਲਕੁਲ ਸੀਰੀਅਸ ਤੌਰ ਤੇ ਨਹੀਂ ਲੈ ਰਹੀ ਤੇ ਸਾਨੂੰ ਸੁਸਾਇਟੀਆਂ ਨੂੰ ਬਹੁਤ ਹੀ ਪਰੇਸ਼ਾਨੀ ਆ ਰਹੀ ਹੈ।
ਚਾਵਲਾ ਸਾਹਿਬ।
ਸੋ ਕਿਰਪਾ ਕਰਕੇ ਇਹਦਾ ਵੀ ਨੋਟੀਫਿਕੇਸ਼ਨ ਜਲਦ ਤੋਂ ਜਲਦ ਰਿਪੀਟ ਕੀਤਾ ਜਾਵੇ। ਜਿਸ ਤਰ੍ਹਾਂ ਪਹਿਲੀਆਂ ਸਰਕਾਰਾਂ ਸਾਨੂੰ ਸਹੂਲਤਾਂ ਦਿੰਦੀਆਂ ਆ ਰਹੀਆਂ, ਉਸੇ ਤਰ੍ਹਾਂ ਪਹਿਲਾ ਨੋਟੀਫਿਕੇਸ਼ਨ ਸਾਨੂੰ ਰਿਪੀਟ ਕੀਤਾ ਜਾਵੇ, ਅਸੀਂ ਆਪਣਾ ਜੋ ਰੁਜ਼ਗਾਰ ਚਲਾ ਸਕੀਏ।
ਚਾਵਲਾ ਸਾਹਿਬ, ਨੋਟੀਫਿਕੇਸ਼ਨ 'ਚ ਕੀ ਕੀ ਹੈ, ਸੇਵਾਵਾਂ ਕੀ ਤੁਹਾਨੂੰ ਜੋ ਪੰਜਾਬ 'ਚ?
ਨੋਟੀਫਿਕੇਸ਼ਨ ਜੀ, ਪਹਿਲਾਂ ਜਦੋਂ ਕੋਆਪਰੇਟਿਵ ਸੁਸਾਇਟੀਆਂ ਨੂੰ ਇੱਕ ਤਾਂ 60 ਲੱਖ ਤੱਕ ਪਹਿਲ ਹੁੰਦੀ ਸੀ ਕਿ 60 ਲੱਖ ਤੱਕ ਸਿਰਫ ਲੇਬਰ ਸੁਸਾਇਟੀਆਂ ਨੇ ਭਾਗ ਲੈਣਾ, ਜਿਹੜਾ ਕਿ ਔਨਲਾਈਨ ਸਿਸਟਮ ਸੀ, ਤੇ 10 ਲੱਖ ਤੱਕ ਸਾਡਾ ਪਹਿਲਾਂ ਆਫਲਾਈਨ ਸਿਸਟਮ ਸੀ ਕਿ 10 ਲੱਖ ਤੱਕ ਆਫਲਾਈਨ ਟੈਂਡਰ ਹੁੰਦੇ ਸੀ, ਜਿਨ੍ਹਾਂ 'ਚ ਕੋਆਪਰੇਟਿਵ ਸੁਸਾਇਟੀਆਂ ਕੰਮ ਬੜੇ ਆਰਾਮ ਨਾਲ ਮਿਲ ਜਾਂਦੇ ਸੀ। ਪਰ ਹੁਣ ਪੰਜਾਬ ਸਰਕਾਰ ਨੇ ਸਾਰਾ ਸਿਸਟਮ ਔਨਲਾਈਨ ਕਰ ਦਿੱਤਾ ਹੈ, ਜਿਹਦੇ ਕਰਕੇ ਲੇਬਰ ਸੁਸਾਇਟੀ ਨੂੰ ਬੜੀ ਪਰੇਸ਼ਾਨੀ ਆ ਰਹੀ ਹੈ। ਇੱਕ ਤਾਂ ਸਾਡੀ ਇਹ ਡਿਮਾਂਡ ਹੈ ਕਿ ਇਹਨੂੰ ਪੁਰਾਣੀ ਤਰਜ਼ ਦੇ ਆਧਾਰ 'ਤੇ 10 ਲੱਖ ਤੱਕ ਟੈਂਡਰ ਆਫਲਾਈਨ ਕੀਤਾ ਜਾਵੇ ਤੇ ਬਾਕੀ ਵੀ ਸਹੂਲਤਾਂ ਦਿੱਤੀਆਂ ਜਾਣ। ਜਿਸ ਤਰ੍ਹਾਂ ਕੋਈ ਟੈਂਡਰ ਹੁੰਦਾ ਹੈ, ਉਹਦੇ 'ਚ 2% ਅਰਨੈਸਟ ਮਨੀ ਤੇ 5% ਬੈਂਕ ਗਰੰਟੀ ਮਾਫ ਹੁੰਦੀ ਹੈ, ਪਰ ਉਹ ਅੱਜ ਦੀ ਡੇਟ 'ਚ ਲਈ ਜਾ ਰਹੀ ਹੈ, ਜਿਹੜਾ ਕੋਆਪਰੇਟਿਵ ਸੁਸਾਇਟੀ ਦਾ ਹੈਗੇ ਆ ਲੇਬਰ ਸੁਸਾਇਟੀਆਂ, ਉਹ ਦੇਣ ਤੋਂ ਅਸਮਰਥ ਹੈ, ਜਿਸ ਕਰਕੇ ਬੜੀ ਪਰੇਸ਼ਾਨੀ ਆ ਰਹੀ ਆ। ਮਾਨ ਸਰਕਾਰ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਮਾਨ ਸਾਹਿਬ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਪੰਜਾਬ 'ਚ, ਪਰ ਇੱਕ ਇਹ ਬਹੁਤ ਅਹਿਮ ਮੁੱਦਾ, ਅਸੀਂ ਤੇ ਬੇਰੁਜ਼ਗਾਰੀ ਖਤਮ ਕਰਨ ਤੇ ਮੁੱਦੇ ਤੁਰੇ ਹਾਂ। ਤੁਸੀਂ ਗਰੀਬਾਂ ਦੇ ਕਰਜ਼ੇ ਮਾਫ ਕੀਤੇ, 10 ਲੱਖ ਦਾ ਗਰੀਬ ਨੂੰ ਪਰਿਵਾਰ ਨੂੰ ਇਲਾਜ ਫ੍ਰੀ ਦਾ ਤੁਸੀਂ ਸਹੂਲਤ ਦਿੱਤੀ, ਪਰ ਇਹ ਵੀ ਦੇਖੋ ਨਾ, ਕੋਆਪਰੇਟਿਵ ਸੁਸਾਇਟੀਆਂ ਦੇ ਜਿਹੜੀਆਂ ਮੁਸ਼ਕਲਾਂ, ਉਹ ਵੀ ਤੁਸੀਂ ਹੱਲ ਕਰਨੀਆਂ। ਇਹ ਮਹਿਕਮਾ ਆਪ ਜੀ ਕੋਲ ਹੈਗਾ ਤੇ ਤੁਸੀਂ ਵੇਖਣਾ। ਚੰਗਾ ਜੀ।
ਤੇ ਜਿਹੜੇ ਜਨਾਬ ਇੱਕ ਟੈਂਡਰ ਜਦੋਂ ਕਲੱਬ ਕੀਤੇ ਜਾਂਦੇ ਆ, ਉਹਨੂੰ ਟੈਂਡਰ
ਇਹ ਵੀ ਬਹੁਤ ਵੱਡੀ ਸਮੱਸਿਆ ਹੈ ਕਿ ਜਿਹੜੇ ਛੋਟੇ ਛੋਟੇ ਟੈਂਡਰਾਂ ਨੂੰ ਕਲੱਬ ਕਰਕੇ ਵੱਡਾ ਲਾਇਆ ਜਾਂਦਾ, ਕਿ ਜਿਹੜਾ ਛੋਟਾ ਠੇਕੇਦਾਰ ਹੈ ਉਹ ਉਸ ਦੌੜ ਤੋਂ ਬਾਹਰ ਹੋ ਜਾਂਦਾ। ਕਿ ਸਾਡਾ ਇਹ ਵੀ ਇੱਕ ਬੜਾ ਵੱਡਾ ਕਾਰਨ, ਨਾ ਕੰਮ ਮਿਲਣ ਦਾ ਇਹ ਵੀ ਬੜਾ ਵੱਡਾ ਕਾਰਨ ਹੈ। ਇਹ ਪੰਜਾਬ ਸਰਕਾਰ ਨੂੰ ਬਹੁਤ ਹੀ ਨਿਮਰਤਾ ਸਹਿਤ ਸਾਰੇ ਲੇਬਰ ਸੁਸਾਇਟੀਆਂ ਵੱਲੋਂ ਬੇਨਤੀ ਹੈ ਕਿ ਇੱਕ ਬਜਟ ਪਾਸ ਕੀਤਾ ਜਾਵੇ ਕਿ ਜਿੰਨਾ ਵੀ ਬਜਟ ਤੁਸੀਂ ਕੰਟਰੈਕਟਰ ਦਾ ਡਿਵੈਲਪਮੈਂਟ ਦਾ ਰੱਖਦੇ ਜੇ, ਉਹਦੇ 'ਚੋਂ 30% ਜਾਂ 35% ਦਾ ਹਿੱਸਾ ਜਿਹੜਾ ਉਹ ਕੋਆਪਰੇਟਿਵ ਸੁਸਾਇਟੀ ਨੂੰ ਜਾਣਾ ਚਾਹੀਦਾ। ਇਹ ਜ਼ਰੂਰੀ ਕਰ ਦੇਣਾ ਚਾਹੀਦਾ, ਜਿਹਦੇ 'ਚ ਸਾਨੂੰ ਕੰਮ ਮਿਲਣੇ ਸਾਨੂੰ ਆਸਾਨ ਹੋ ਜਾਣ ਅਤੇ ਕੰਮ ਲੇਬਰ ਸੁਸਾਇਟੀਆਂ ਦੇ ਹੱਦ ਤੱਕ ਲਾਏ ਜਾਣ, ਜਿਹਦਾ ਕਿ ਲੇਬਰ ਸੁਸਾਇਟੀ ਨੂੰ ਕੰਮ ਮਿਲਣੇ ਜਿਹੜਾ ਸੌਖੇ ਹੋ ਜਾਣ, ਜਿਹੜੀ ਪ੍ਰਣਾਲੀ ਸੌਖੀ ਹੋ ਜਾਏ। ਅੱਜ ਦੀ ਡੇਟ 'ਚ ਬਹੁਤ ਹੀ ਪਰੇਸ਼ਾਨੀ ਆ ਰਹੀ ਹੈ, ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ। ਅਸੀਂ ਅੱਜ ਸਾਲ ਹੋ ਗਿਆ ਧੱਕੇ ਖਾ ਰਹੇ ਹਾਂ, ਕਦੀ ਕਿਤੇ ਕੋਲ ਜਾ ਰਹੇ, ਕਦੀ ਕਿਤੇ ਕੋਲ ਜਾ ਰਹੇ ਹਾਂ। ਮਜਬੂਰਨ ਸਾਨੂੰ ਜੇ ਮਾਨ ਸਰਕਾਰ ਸਾਡਾ ਜੇ ਇਸ ਤਰ੍ਹਾਂ ਸਾਡਾ ਸਾਥ ਨਹੀਂ ਦੇਣਗੇ, ਸਾਡਾ ਨੋਟੀਫਿਕੇਸ਼ਨ, ਮਜਬੂਰਨ ਸਾਨੂੰ ਸੜਕਾਂ 'ਤੇ ਆਉਣਾ ਪਏਗਾ।
ਕੀ ਅਗਰ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ ਤੁਹਾਡਾ ਜੀ, ਨਾ ਸਾਨੂੰ ਕੋਈ ਆਪਣਾ ਕਲੱਬ ਵਗੈਰਾ ਟੈਂਡਰ ਆਪਦੇ ਛੋਟੇ ਕੀਤੇ, ਇਹਦੇ ਬਾਰੇ ਫਿਰ ਅੱਗੇ ਕੀ ਸੰਘਰਸ਼ ਕਰੋਗੇ?
ਇਹ ਜੀ ਜੇ ਇਹ ਸਾਡੀ ਸਰਕਾਰ ਨਹੀਂ ਸੁਣਦੀ, ਅੱਗੋਂ ਇਲੈਕਸ਼ਨ ਆ ਰਹੀ ਆ, ਅਸੀਂ ਕਿਹੜਾ ਕੋਈ ਸਰਕਾਰ ਦੇ ਸਿਰ 'ਚ ਡਾਂਗ ਮਾਰਨੀ, ਸਾਡੇ ਕੋਲ ਤਾਂ ਵੋਟ ਹੀ ਆ ਨਾ, ਅਸੀਂ ਰੌਲਾ ਹੀ ਪਾ ਸਕਦੇ ਹਾਂ। ਪਹਿਲੀਆਂ ਆਉਂਦੀਆਂ ਸਰਕਾਰਾਂ ਪਬਲਿਕ ਨੂੰ ਸਹੂਲਤਾਂ ਦੇਣ ਵਾਸਤੇ ਸਰਕਾਰਾਂ ਬਣਦੀਆਂ, ਪਰ ਤੁਸੀਂ ਸਹੂਲਤ ਦੇਣ ਦੀ ਬਜਾਏ ਆਮ ਪਾਰਟੀ ਨੇ ਸਾਡੇ ਕੋਲ ਸਹੂਲਤ ਖੋਹ ਲਈ ਆ। ਕਿਉਂ ਖੋਹ ਲਈ ਹੈ ਜੀ? ਅਸੀਂ ਤੁਹਾਨੂੰ ਪੰਜਾਬ ਦੀਆਂ 92 ਸੀਟਾਂ ਜਿਤਾ ਕੇ ਤੁਹਾਡੇ ਸਿਰ ਤੇ ਇੱਕ ਤਾਜ ਰੱਖਿਆ, ਪਰ ਉਹ ਤੁਸੀਂ ਸਾਡੇ ਸੁਸਾਇਟੀਆਂ ਦੀਆਂ ਮੁਸ਼ਕਲਾਂ ਵੱਲ ਧਿਆਨ ਨਹੀਂ ਦੇ ਰਹੇ। ਇਹ ਬਹੁਤ ਮਾੜੀ ਗੱਲ ਹੈ। ਮਾਨ ਸਾਹਿਬ, ਤੁਹਾਨੂੰ ਫਿਰ ਬੇਨਤੀ ਕਰਦੇ ਹਾਂ ਕਿ ਤੁਸੀਂ ਇਸ ਮਸਲੇ ਦਾ ਬਹੁਤ ਹੀ ਜਲਦੀ ਜਲਦੀ ਹੱਲ ਕੀਤਾ ਜਾਵੇ।